ਅੰਮ੍ਰਿਤਸਰ ਦੇ ਪਿੰਡ ਖਿਲਚੀਆਂ ਨਜ਼ਦੀਕ ਸਵਿਫਟ ਕਾਰ ਦੀ ਟਰੱਕ ਦੇ ਨਾਲ ਹੋਈ ਟੱਕਰ 'ਚ ਕਾਰ ਸਵਾਰ 3 ਲੋਕਾਂ ਦੀ ਮੌਤ ਹੋ ਗਈ ਹੈ, ਜਦਕਿ 2 ਲੋਕ ਗੰਭੀਰ ਜ਼ਖਮੀ ਹੋ ਗਏ ਨੇ, ਜਿਨ੍ਹਾਂ ਨੂੰ ਇਲਾਜ ਦੇ ਲਈ ਗੁਰੂ ਰਾਮਦਾਸ ਹਸਪਤਾਲ ਪਹੁੰਚਾਇਆ ਗਿਆ। ਜਾਣਕਾਰੀ ਮੁਤਾਬਿਕ ਟਰੱਕ ਚਾਲਕ ਮੌਕੇ ਤੋਂ ਫਰਾਰ ਹੋ ਗਿਆ ਹੈ। ਪੁਲਿਸ ਨੇ ਟਰੱਕ ਨੂੰ ਕਬਜ਼ੇ ਵਿੱਚ ਲੈ ਕੇ ਮਾਮਲਾ ਦਰਜ ਕਰ ਲਿਆ ਹੈ ਤੇ ਅੱਗੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਦੇਖਿਆ ਤੇ ਟਰੱਕ ਜਿਹੜਾ ਸੀ ਉਹ ਮੁੜਿਆ ਸੀ, ਤਾਂ ਗੱਡੀ ਜਿਹੜੀ ਉਹਦੇ ਵਿੱਚ ਵੱਜੀ ਆ, ਉਹਨਾਂ ਕੋਲ ਕੰਟਰੋਲ ਨਹੀਂ ਹੋਈ। ਤਾਂ ਜਦੋਂ ਆਣ ਟਰੱਕ ਮੁੜ ਰਿਹਾ ਸੀ।
ਟਰੱਕ ਖੜਾ ਸੀ ਕਿ ਮੁੜ ਗਿਆ ਸੀ? ਅੱਛਾ ਜੀ।
ਤੇ ਜਦੋਂ ਆਣ ਕੇ ਅਸੀਂ ਦੇਖਿਆ ਵਾ ਤੇ ਸਿਰਫ ਦੋ ਹੀ ਪਰਸਨ ਜਿਹੜੇ ਸੀ ਉਹ ਠੀਕ ਕਿ ਸਹਿਕਦੇ ਸੀ, ਬਾਕੀ ਜਿਹੜੇ ਸੀ ਤਿੰਨ ਡੈਡ ਹੋ ਗਏ ਸੀ।
ਟਰੱਕ ਆ ਰਿਹਾ ਸੀ ਜਲੰਧਰ ਵਾਲੀ ਸਾਈਡ ਤੋਂ, ਉਹਦੇ ਪਿੱਛੇ ਪਿੱਛੇ ਕਾਰ ਆਉਣ ਡਈ ਸੀ, ਸਵਿਫਟ ਕਾਰ। ਉਹਦੇ ਵਿੱਚ ਪੰਜ ਜਣੇ ਸਵਾਰ ਸੀ। ਜਿਹੜੇ ਟਰੱਕ ਡਰਾਈਵਰ ਨੇ ਯਕਦਮ ਟਰੱਕ ਜਿਹੜਾ ਮੋੜਤਾ, ਉਹਦਾ ਕਰਕੇ ਕਾਰ ਜਿਹੜੀ ਆ ਉਹ ਟਰੱਕ ਦੇ ਵਿੱਚ ਵੱਜੀ ਪਿਛਲੀ ਸਾਈਡ ਤੋਂ, ਜਿਸ ਕਰਕੇ ਉਹ ਜਿਹੜੇ ਉਹਦੇ ਵਿੱਚ ਸਵਾਰ ਸੀ ਤਿੰਨ ਬੰਦਿਆਂ ਦੀ ਮੌਕੇ ਤੇ ਮੌਤ ਹੋ ਗਈ ਹੈ, ਤਿੰਨ ਜਣਿਆਂ ਦੀ। ਉਹਦੇ ਵਿੱਚ ਦੋ ਲੇਡੀ ਸੀ, ਜਿਨ੍ਹਾਂ ਦੇ ਵਿੱਚ ਸ਼ਸ਼ੀ ਬੰਦਾ ਜਿਹੜਾ ਸੀ ਉਹ ਸ਼ਸ਼ੀਕਾਂਤ ਸ਼ਰਮਾ, ਲੇਡੀ ਹੈਗੀ ਸੀ ਕੋਮਲ ਸ਼ਰਮਾ ਤੇ ਅੰਜੂ ਸ਼ਰਮਾ। ਦੋ ਜਣੇ ਇਹਦੇ ਵਿੱਚ ਜ਼ਖਮੀ ਆ ਜੀ, ਉਹਦਾ ਨਾਂ ਆ ਰਾਜਨ ਸ਼ਰਮਾ ਤੇ ਭਵਿਆ ਸ਼ਰਮਾ।
ਕਾਰ ਸਵਾਰ ਅੰਮ੍ਰਿਤਸਰ ਦੇ ਵਸਨੀਕ ਸਨ ਤੇ ਗੁਰਾਇਆਂ ਤੋਂ ਮਾਤਾ ਰਾਣੀ ਦਾ ਜਾਗਰਣ ਵੇਖ ਕੇ ਘਰ ਵਾਪਸ ਪਰਤ ਰਹੇ ਸਨ। ਅੰਮ੍ਰਿਤਸਰ ਤੋਂ ਸੁਮਿਤ ਖੰਨਾ, Jagbani ਟੀਵੀ।